ਅਸੀਂ ਪ੍ਰੋਟੈਸਟ ਕੀਤਾ।
ਹੂੰ
ਮਾਜਰੀ ਪਿੰਡ ਦੇ ਵਿੱਚ ਬੀਡੀਪੀਓ ਦਫ਼ਤਰ ਤੇ ਸੈਂਕੜੇ ਲੋਕ ਲੈ ਕੇ ਗਏ, ਅਸੀਂ ਕਬਜ਼ਾ ਕੀਤਾ।
ਇਹ ਕਿਹੜੇ ਸਾਲ ਦੀ ਗੱਲ ਹੋਣੀ ਹੈ?
ਇਹ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੈ, ਪਿਛਲੀ ਕਾਂਗਰਸ ਸਰਕਾਰ ਸਮੇਂ। ਮੇਰੀ ਟੀਮ ਨੇ ਕਬਜ਼ਾ ਕੀਤਾ, ਡੀਡੀਪੀਓ ਨੂੰ ਦੱਸ ਕੇ ਕਿ ਬੋਲੀ ਰੋਕਦੇ ਨਹੀਂ, ਕਬਜ਼ਾ ਕਰਾਂਗੇ। ਸੱਚੀ ਕਬਜ਼ਾ ਕੀਤਾ, ਸੈਂਕੜੇ ਲੋਕ ਇਕੱਠੇ ਹੋਏ ਸਾਡੇ ਨਾਲ, ਪੁਲਿਸ ਫੋਰਸ ਲੱਗੀ, ਪਰ ਚਲਾਕੀ ਸੀ, ਉੱਪਰੋਂ ਡੰਡਾ ਸੀ ਸਰਕਾਰ ਦਾ, ਡਾਇਰੈਕਟਰ ਪੰਚਾਇਤ ਦਾ। ਮੈਂ ਡੀਡੀਪੀਓ ਨੂੰ ਕਿਹਾ ਦਫ਼ਤਰ ਨਾ ਵੜ ਜੇ, ਅਸੀਂ ਧਰਨਾ ਲਾਤਾ। ਡੀਡੀਪੀਓ ਚੋਰ ਮੋਰੀ ਨਹੀਂ ਕਿਸੇ ਖਿੜਕੀ ਖੁੜਕੀ ਦਫ਼ਤਰ ਅੰਦਰ ਐਂਟਰ ਕੀਤਾ, ਹੋਰ ਕਮਰੇ 'ਚ ਬੋਲੀ ਕਰਵਾਉਣ ਲੱਗ ਗਿਆ। ਹੁਣ ਅਸੀਂ ਇਹਨੂੰ ਤੋੜਿਆ, ਤੋੜਿਆ ਕਿ ਅਸੀਂ ਚਲਾਕੀ ਨਾਲ ਆਪਣੇ ਬੰਦੇ ਉਸ ਬੋਲੀ 'ਚ ਘੁਸਪੈਠ ਕਰਵਾ ਦਿੱਤੇ। ਤੇ ਜਿਹੜੀ ਜ਼ਮੀਨ ਬਾਈ ਹਜ਼ਾਰ ਪੰਜ ਸੌ ਰੁਪਏ ਨੂੰ ਗਈ ਸੀ ਲੀਜ਼ ਤੇ ਬਲੌਂਗੀ ਦੀ, ਉਸ ਤੋਂ ਸਸਤੀ ਜ਼ਮੀਨ ਸਾਡੀ ਬਦੌਲਤ ਇੱਕ ਲੱਖ ਉਣਾਸੀ ਹਜ਼ਾਰ ਰੁਪਇਆ ਏਕੜ ਲੀਜ਼ ਤੇ ਗਈ ਹੈ। Punjab ਦੀ ਲੁੱਟ ਸੀ ਬਾਈ ਹਜ਼ਾਰ ਰੁਪਇਆ, ਸਾਡੀ ਬਦੌਲਤ ਇੱਕ ਲੱਖ ਉਣਾਸੀ ਹਜ਼ਾਰ ਰੁਪਇਆ ਲੀਜ਼ ਤੇ ਇੱਕ ਏਕੜ ਗਈ ਹੈ।
ਹੂੰ
ਹੁਣ ਆ ਲਓ ਫਿਲਮ ਸਿਟੀ ਵਾਲਿਓ, ਲਿਆਓ ਪਿੰਡ ਨੂੰ ਸਤਾਰਾਂ ਲੱਖ ਰੁਪਇਆ ਸਾਲ ਦਾ।
ਚੰਦਪੁਰ ਪਿੰਡ, ਇਹ ਇਹ ਨਿਊ ਮੁੱਲਾਪੁਰ ਦੇ ਨਿਊ chandigarh ਦੇ ਨੇ।
ਚੰਦਪੁਰ ਪਿੰਡ ਦੇ ਰਹੇ ਆ। ਨਿਊ ਹਾਂ ਨਿਊ ਮੁੱਲਾਪੁਰ ਦੇ ਨੇੜੇ ਮਾਜਰੀ ਬਲਾਕ ਹੈ, ਮਾਜਰੀ ਬਲਾਕ ਹੈ, ਟੋਲ ਪਲਾਜ਼ਾ ਦੇ ਨੇੜੇ। ਹੁਣ ਸਾਡੇ ਸੰਘਰਸ਼ ਤੇ ਪਿੰਡ ਵਾਲਿਆਂ ਦੇ ਸੰਘਰਸ਼ ਦੇ ਨਾਲ ਪਿੰਡ ਨੂੰ ਆਮਦਨ ਹੋਈ ਹੈ ਸਤਾਰਾਂ ਲੱਖ ਰੁਪਏ ਸਾਲ ਦੀ।
ਹੂੰ ਹੂੰ।
ਪਾਲਿਸੀ ਦੀ ਦੁਰਵਰਤੋਂ ਹੈ ਉੱਥੇ ਵੀ, ਜ਼ਮੀਨ ਦੱਬਣ ਦਾ ਲਾਲਚ ਹੈ, ਜਿਹਦਾ ਬਲਬੀਰ ਸਿੱਧੂ ਕਹਿੰਦਾ ਮੈਂ ਨਹੀਂ ਦੇਣੇ ਪੈਸੇ।